ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇ ਐਨ ਕਿਚਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਛੋਲੀਏ ਵਾਲੇ ਚਾਵਲ। ਇਹ ਨਵਾਂ ਨਵਾਂ ਆਇਆ ਸੀ, ਥੋੜਾ ਜਿਹਾ ਕੁਝ ਵਿੱਚ ਪੱਕਾ ਤੇ ਕੁਝ ਹਰਾ ਹਰਾ ਜਿਹਾ ਆਇਆ, ਤੇ ਅੱਜ ਮੰਮਾ ਨੇ ਲਿਆ ਹੋਇਆ ਸੀ ਤੇ ਮੈਂ ਚਲੋ ਅੱਜ ਚਾਵਲ ਬਣਾਉਣੇ ਆ ਤੇ ਨਾਲ ਤੁਹਾਨੂੰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਆ। ਚਲੋ ਫਿਰ ਬਣਾਉਣਾ ਸ਼ੁਰੂ ਕਰਦੇ ਆ। ਇੱਕ ਪਿਆਜ਼ ਲਿਆ ਆ, ਥੋੜਾ ਜਿਹਾ ਅਦਰਕ, ਨਾਲ ਇੱਕ ਟਮਾਟਰ ਤੇ ਚਾਰ ਪੰਜ ਕਣੀਆਂ ਮੈਂ ਲਸਣ ਦੀਆਂ ਲਈਆਂ ਹੋਈਆਂ ਆ। ਤੇ ਆਇਲ ਆਪਣਾ ਮੈਂ ਪਹਿਲਾਂ ਹੀ ਧਰਤਾ ਸੀ, ਗਰਮ ਹੋ ਰਿਹਾ ਆ। ਤੇ ਹੁਣ ਇਹਦੇ ਵਿੱਚ ਆਪਾਂ ਜੀਰਾ ਪਾ, ਨਾਲ ਹੀ ਆਪਾਂ ਥੋੜਾ ਜਿਹਾ ਸੁੱਕਾ ਜਿਹਾ ਮਸਾਲਾ ਪਾਵਾਂਗੇ, ਧਨੀਆ, ਕਾਲੀ ਮਿਰਚ, ਨਾਲ ਵਿੱਚ ਜੀਰਾ। ਹੁਣ ਆਪਾਂ ਲਸਣ ਪਾਵਾਂਗੇ। ਲਸਣ ਆਪਾਂ ਦੋ ਕੁ ਮਿੰਟ ਲਸਣ ਆਪਾਂ ਦੋ ਕੁ ਮਿੰਟ ਭੁੰਨਦੇ ਆ। ਨਾਲ ਹੀ ਆਪਾਂ ਪਿਆਜ਼ ਪਾ ਦਾਂਗੇ। ਇੱਕ ਕੱਟਿਆ ਹੋਇਆ ਟਮਾਟਰ, ਮਸਾਲੇ ਨੂੰ ਆਪਾਂ ਭੁੰਨ ਦਿੰਦੇ, ਥੋੜਾ ਜਿਹਾ ਪਿਆਜ਼ਾਂ ਨੂੰ ਆਪਾਂ ਲਾਲ ਕਰ ਦਿੰਦੇ ਆ। ਨਾਲ ਚਾਵਲ ਦੇ ਵਿੱਚ ਆਲੂ ਖਾਣਾ ਪਸੰਦ ਕਰਦੇ, ਇਸ ਲਈ ਮੈਂ ਪਾ ਰਹੀ ਹਾਂ। ਇਹ ਛੋਲੀਏ ਵਾਲੇ ਚਾਵਲ ਬਣ ਕੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ ਤੇ ਸਵਾਦ ਵੀ ਬਹੁਤ ਬਣਦੇ ਆ। ਤੁਸੀਂ ਜ਼ਰੂਰ ਇੱਕ ਵਾਰੀ ਘਰੇ ਬਣਾ ਕੇ ਤੇ ਮੈਨੂੰ ਕਮੈਂਟ ਬਾਕਸ 'ਚ ਦੱਸਿਓ ਕਿਸ ਤਰ੍ਹਾਂ ਦੇ ਬਣੇ ਆ। ਚੌਲਾਂ ਨੂੰ ਪਹਿਲਾਂ ਹੀ ਮੈਂ ਪੰਦਰਾਂ ਮਿੰਟ ਭਿਉਂ ਲਿਆ ਸੀ ਤੇ ਆਪਣੇ ਚੌਲ ਚੰਗੀ ਤਰ੍ਹਾਂ ਭਿੱਜ ਚੁੱਕੇ ਆ। ਮਸਾਲਾ ਆਪਣਾ ਵੀ ਭੁੱਜ ਚੁੱਕਿਆ। ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ, ਜਿੰਨਾ ਕੁ ਆਪਾਂ ਨੂੰ ਤੁਸੀਂ ਤੇਜ਼ ਖਾਣਾ ਚਾਹੁੰਦੇ ਜਾਂ ਘੱਟ ਖਾਣਾ ਚਾਹੁੰਦੇ ਉਸ ਹਿਸਾਬ ਨਾਲ। ਨਾਲ ਹੀ ਇੱਕ ਮੈਂ ਮੈਗੀ ਮਸਾਲਾ ਪਾਵਾਂਗੀ, ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਚਾਵਲ ਦਾ। ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ ਨਾਲ ਹੀ। ਤੇ ਹੁਣ ਆਪਾਂ ਜਿਹੜੇ ਛੋਲੀਆ ਸੀ ਭਿਓਇਆ ਹੋਇਆ ਸੀ ਉਹ ਵਿੱਚ ਪਾਵਾਂਗੇ। ਇਹ ਮੇਰੀ ਇੱਕ ਕੌਲੀ ਛੋਲੀਏ ਦੀ ਆ, ਇੱਕ ਡੇਢ ਕੌਲੀ ਛੋਲੀਏ ਦੀ ਹੈ ਮੇਰੇ। ਨਾਲ ਹੀ ਹੁਣ ਆਪਾਂ ਚਾਵਲ ਪਾ ਦਾਂਗੇ।
ਮੇਰਾ ਸਵਾ ਕੁ ਗਲਾਸ ਚਾਵਲ ਦਾ ਸੀ। ਇਸ ਸਮੇਂ ਤੁਸੀਂ ਨਮਕ ਚੈੱਕ ਕਰ ਸਕਦੇ ਜੋ, ਜੇ ਤੁਹਾਨੂੰ ਨਮਕ ਘੱਟ ਲੱਗਦਾ ਹੈ ਤਾਂ ਤੁਸੀਂ ਪਾ ਸਕਦੇ ਜੋ। ਨਮਕ ਚੈੱਕ ਕਰ ਲਿਆ, ਨਮਕ ਮੇਰਾ ਥੋੜ੍ਹਾ ਜਿਹਾ ਘੱਟ ਆ, ਇਸ ਲਈ ਥੋੜ੍ਹਾ ਜਿਹਾ ਹੋਰ ਪਾਉਂਗੀ ਮੈਂ। ਹੁਣ ਆਪਾਂ ਢੱਕਣ ਬੰਦ ਕਰਕੇ ਦੋ ਸੀਟੀਆਂ ਮਰਵਾ ਲੈਂਦੇ ਹਾਂ ਚਾਵਲਾਂ ਨੂੰ, ਤੇ ਆਪਣੇ ਚਾਵਲ ਬਣ ਕੇ ਬਹੁਤ ਵਧੀਆ ਛੋਲੀਏ ਵਾਲੇ ਤਿਆਰ ਹੋਣਗੇ। ਜਿੰਨੇ ਤੱਕ ਮੇਰੇ ਚਾਵਲ ਬਣਦੇ ਪਏ, ਉਦੋਂ ਤੱਕ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ ਔਰ ਬੈਲ ਆਈਕਨ ਨੂੰ ਵੀ ਔਨ ਕਰ ਦਿਓ, ਜਿਹੜੀ ਕਿ ਮੇਰੀ ਆਉਣ ਵਾਲੀ ਵੀਡੀਓ ਆ ਤੁਹਾਡੇ ਤੱਕ ਪਹੁੰਚ ਸਕੇ। ਤੇ ਮੇਰੀ ਵੀਡੀਓ ਪਲੀਜ਼ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕੁੱਕਰ ਦਾ ਢੱਕਣ ਮੈਂ ਬੰਦ ਕਰਤਾ ਹੈ। ਹੁਣ ਦੋ ਸੀਟੀਆਂ ਆਪਾਂ ਦਵਾਵਾਂਗੇ ਇਹਨਾਂ ਨੂੰ ਤੇ ਫਿਰ ਆਪਣੇ ਚੌਲ ਬਣ ਕੇ ਤਿਆਰ। ਲਾਉਣ ਲੱਗੀ ਆ। ਇਸੇ ਤਰ੍ਹਾਂ ਆਪਾਂ ਦੂਸਰੀ ਵਿਸਲ ਵੀ ਮਰਵਾ ਇਸੇ ਤਰ੍ਹਾਂ ਆਪਾਂ ਦੂਸਰੀ ਸੀਟੀ ਵੀ ਮਰਵਾ ਕੇ ਤੇ ਗੈਸ ਆਪਾਂ ਬੰਦ ਕਰ ਦੇਵਾਂਗੇ। ਆਪਣੀ ਦੂਸਰੀ ਵਿਸਲ ਵੀ ਆ ਗਈ ਹੈ ਤੇ ਗੈਸ ਆਪਾਂ ਬੰਦ ਕਰ ਦੇਵਾਂਗੇ। ਵਾਓ, ਦੇਖੋ ਕਿੱਡੇ ਸੋਹਣੇ ਆਪਣੇ ਚਾਵਲ ਬਣ ਕੇ ਤਿਆਰ ਹੋਏ ਆ। ਬਿਲਕੁਲ ਕੱਲਾ ਕੱਲਾ ਜਿਹਾ ਲੱਗਦਾ ਪਿਆ ਆ। ਆਹ ਦੇਖੋ, ਸਾਰੇ ਚਾਵਲ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਆ। ਦੇਖੋ ਚਾਵਲ, ਸਮੈਲ ਵੀ ਬਹੁਤ ਵਧੀਆ ਆ ਰਹੀ, ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ ਚਾਵਲਾਂ ਦੀ, ਤੇ ਬਣ ਕੇ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ। ਅੱਜ ਆਪਾਂ ਕਿਹੜੇ ਚਾਵਲ ਬਣਾਏ ਆ? ਛੋਲੀਏ ਵਾਲੇ ਚਾਵਲ। ਜਿਵੇਂ ਖਾਣੇ ਤੁਸੀਂ?
ਹਾਂਜੀ ਮੰਮਾ ਜੀ।
ਵਾਹ, ਬਹੁਤ ਸੋਹਣੇ ਬਣ ਕੇ, ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਏ ਆ। ਕੱਲਾ ਕੱਲਾ ਚਾਵਲ ਆ, ਦੇਖੋ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਤੁਸੀਂ ਵੀ ਇੱਕ ਵਾਰੀ ਜ਼ਰੂਰ ਘਰੇ ਬਣਾ ਕੇ ਮੈਨੂੰ ਕਮੈਂਟ ਬਾਕਸ 'ਚ ਦੱਸਿਓ ਕਿਸ ਤਰ੍ਹਾਂ ਦੇ ਬਣੇ ਆ ਚਾਵਲ ਤੁਹਾਡੇ ਵੀ।
ਮੇਰੇ ਫੇਵਰਟ ਚੌਲ ਆ।
ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.